ਅਚਾਰ ਇੰਨਾ ਟੇਸਟੀ ਬਣਿਆ ਵੀ ਜੀ ਕਰਦਾ ਵੀ ਦਾਲ ਸਬਜ਼ੀ ਹੋਵੇ ਨਾ, ਸਿਰਫ ਇਕੱਲਾ ਅਚਾਰ ਹੋਵੇ ਤੇ ਅਚਾਰ ਨਾਲ ਰੋਟੀ ਖਾਧੀ ਜਾਵੇ। ਵਾਹ ਵਾਹ, ਅਚਾਰ ਇੰਨਾ ਟੇਸਟੀ ਬਣਿਆ ਵੀ ਤੁਹਾਡੇ ਮੂੰਹ 'ਚ ਵੀ ਪਾਣੀ ਆ ਜਾਊਗਾ, ਇੰਨਾ ਅਚਾਰ ਵਧੀਆ ਬਣਿਆ। ਅਚਾਰ ਦੀ ਸਮੈਲ ਵੀ ਇੰਨੀ ਵਧੀਆ ਤੇ ਖਾਣ 'ਚ ਉਦੋਂ ਜ਼ਿਆਦਾ ਵਧੀਆ, ਬਹੁਤ ਵਧੀਆ ਬਣਿਆ ਅਚਾਰ, ਬਹੁਤ ਟੇਸਟੀ ਬਣਿਆ ਅਚਾਰ, ਵਾਹ ਵਾਹ। ਦਾਲ ਸਬਜ਼ੀ ਦੀ ਲੋੜ ਹੀ ਨਹੀਂ ਪੈਂਦੀ ਤੇ ਇੱਦਾਂ ਹੀ ਬਸ ਖਾ ਜਾਈਏ, ਹਨਾ। ਦੇਖੋ ਟਾਈਮ ਕਿੰਨਾ ਹੋ ਗਿਆ ਤੇ ਅਚਾਰ ਵੱਲ ਦੇਖ ਕੇ ਮੈਨੂੰ ਇੰਨੀ ਭੁੱਖ ਲੱਗੀ ਨਾ ਵੀ ਫਟਾਫਟ ਮੈਂ ਰੋਟੀ ਖਾ ਲਵਾਂ। ਅਚਾਰ ਦੀ ਸਮੈਲ ਬਹੁਤ ਸੋਹਣੀ ਸੀ, ਬਹੁਤ ਵਧੀਆ ਸੀ। ਤੇ ਅਚਾਰ ਤੁਸੀਂ ਵੀ ਟਰਾਈ ਕਰਕੇ ਦੇਖਿਓ ਤਾਂ ਬਹੁਤ ਵਧੀਆ ਬਣਦਾ। ਹੈਲੋ ਜੀ, Sat shree akal ਸਾਰਿਆਂ ਨੂੰ। Sukh vlogs boparai channel ਤੁਹਾਡਾ ਸਵਾਗਤ ਹੈ। YouTube family, ਕਿੱਦਾਂ ਸਾਰੇ ਠੀਕ ਠਾਕ ਹੋ? ਮੈਨੂੰ ਉਮੀਦ ਸੀ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ, ਇਕੱਲਾ ਵਿਜ਼ਿਟ ਨਾ ਜਾਇਓ ਤੇ ਮੇਰੀ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਤੇ ਅੱਜ ਬਣਾਵਾਂਗੇ ਇੱਕ ਨਵੀਂ ਰੈਸਪੀ, ਹੈ ਨਾ। ਆ ਦੇਖੋ ਮਿਰਚਾਂ ਆ ਹਰੀਆਂ ਇਹ, ਤੇ ਮਿਰਚਾਂ ਦਾ ਪਾਵਾਂਗੇ ਅਚਾਰ। ਦੇਖੋ ਜੀ, ਅਚਾਰ ਦੀ ਜਿਹੜੀ ਭੂਮਿਕਾ ਹੁੰਦੀ ਆ ਆਪਣੇ ਜ਼ਿੰਦਗੀ 'ਚ ਬਹੁਤ ਜ਼ਿਆਦਾ ਹੁੰਦੀ ਆ, ਵੀ ਅਚਾਰ ਤੋਂ ਬਗੈਰ ਤਾਂ ਜ਼ਿੰਦਗੀ ਅੱਧੀ ਹੁੰਦੀ ਆ। ਸੋ ਇਹ ਗੱਲ ਆ। ਤੇ ਆਪਾਂ ਨੂੰ ਕਈ ਵਾਰੀ ਅਚਾਰ ਨਾਲ ਰੋਟੀ ਖਾਣੀ ਜੀ ਕਰਦਾ ਆ, ਦਾਲ ਸਬਜ਼ੀ ਛੱਡ ਕੇ, ਦਹੀਂ ਅਚਾਰ ਹੋ ਗਿਆ, ਹੈ ਨਾ। ਤੇ ਮਤਲਬ ਅਚਾਰ ਤੋਂ ਬਗੈਰ ਜ਼ਿੰਦਗੀ ਅਧੂਰੀ ਹੁੰਦੀ ਆ। ਤੇ ਇਸ ਕਰਕੇ ਮੈਂ ਅਚਾਰ ਮਿਰਚਾਂ ਦਾ ਪਾਉਂਗੀ ਅੱਜ। ਤੇ ਜਿਹੜੀਆਂ ਮਿਰਚਾਂ ਇਹ ਹੈਗੀਆਂ ਤੇ ਇਹ ਬਹੁਤੀਆਂ ਕੌੜੀਆਂ ਵੀ ਹੈ ਨਹੀਂ ਗੀਆਂ ਤੇ ਨੋਰਮਲ ਜਿਹੀਆਂ ਆ। ਤੇ ਜ਼ਿਆਦਾ ਮਿਰਚ ਕੌੜੀ ਹੋਵੇ ਤਾਂ ਫਿਰ ਉਹ ਖਾਣੀ ਹੁੰਦੀ ਹੈਗੀ, ਤੇ ਨੋਰਮਲ ਜਿਹੀ ਮਿਰਚ ਹੋਵੇ ਤਾਂ ਵਧੀਆ ਆ। ਰੋਟੀ ਤੇ ਰੱਖ ਕੇ ਤੇ ਮਿਰਚ ਦਾ ਅਚਾਰ ਖਾਣ ਦਾ ਵੱਖਰਾ ਹੀ ਸਵਾਦ ਆ ਤੇ ਬਹੁਤ ਵਧੀਆ ਲੱਗਦਾ। ਜੇ ਦਾਲ ਸਬਜ਼ੀ ਵਿੱਚ ਲੂਣ ਘੱਟ ਹੋਵੇ ਤਾਂ ਵੀ ਅਚਾਰ ਨਾਲ ਪੂਰਾ ਹੋ ਜਾਂਦਾ ਆ। ਤੇ ਦਾਲ ਨਾਲ ਉੱਦਾਂ ਖਾਣ ਨੂੰ ਜੀਅ ਕਰੇ, ਹੈ ਨਾ, ਮਿਰਚ ਤਾਂ ਵੀ ਸੋਹਣੀ ਲੱਗਦੀ। ਜੇ ਕੋਈ ਆ ਜਾਵੇ ਭੈਣ ਭਰਾ, ਰਿਸ਼ਤੇਦਾਰ ਮੰਗ ਲਵੇ ਤੇ ਜੇ ਨਾ ਹੋਵੇ ਅਚਾਰ ਫਿਰ <laughs> ਸਹੀ ਨਹੀਂ ਹੈਗਾ, ਹੈ ਨਾ। ਤੇ ਹੁਣ ਮਿਰਚਾਂ ਮੈਂ ਧੋ ਕੇ ਸੁਕਾ ਲਈਆਂ ਤੇ ਇਹ ਮਿਰਚਾਂ 500 ਗ੍ਰਾਮ ਤੋਂ ਉੱਤੇ ਮਿਰਚਾਂ ਆ ਇਹ। ਤੇ ਹੁਣ ਮੈਂ ਇਹਨਾਂ ਦੀ ਕਟਿੰਗ ਕਰਨੀ ਆ ਤੇ ਫਿਰ ਬਣਾਉਣਾ ਅਚਾਰ ਇਹਦਾ। ਤੇ ਚਲੋ ਜੀ, ਹੁਣ ਇਹਦੀ ਕਟਿੰਗ ਕਰ ਲਈਏ।
ਹਾਂਜੀ, ਇਹਨੂੰ ਧੋ ਕੇ ਸਵਾਰ ਕੇ ਰੱਖ ਲਈਆਂ ਮਿਰਚਾਂ ਮੈਂ, ਤਾਂ ਹੁਣ ਨਾ ਇਹਨਾਂ ਨੂੰ ਦੋ ਫਾੜ ਕਰਨਾ ਮਿਰਚਾਂ ਸਾਰੀਆਂ ਨੂੰ ਇੱਦਾਂ ਹੀ। ਤੇ ਇੱਦਾਂ ਦੇਖੋ, ਨਾਲ ਡੰਡੀ ਵੀ ਰੱਖੀ ਆ, ਤੇ ਡੰਡੀ ਆਪਾਂ ਬਾਅਦ ਚੋਂ ਲਾ ਵੀ ਸਕਦੇ ਆ ਤੇ ਨਹੀਂ ਵੀ ਲਾ ਸਕਦੇ। ਕੁਛ ਡੰਡੀਆਂ ਤੋਂ ਬਗੈਰ ਵੀ ਮਿਰਚਾਂ ਹੈਗੀਆਂ ਆ। ਤੇ ਬਸ ਇੱਦਾਂ ਦੋ ਫਾੜ ਕਰਨੀ, ਜਿਹੜਾ ਮਿਰਚ ਮਸਾਲਾ ਨਾ ਵਿੱਚ ਇਹਦੇ ਰਚ ਜਾਵੇ, ਹੈ ਨਾ, ਰਹਿ ਜਾਵੇ ਵਿੱਚ ਇਹਦੇ। ਸਾਰੀਆਂ ਮਿਰਚਾਂ ਮੈਂ ਇੱਦਾਂ ਹੀ ਕਰ ਲੈਣੀਆਂ। ਤੇ ਕੁਛ ਕੁ ਮਿਰਚਾਂ ਜਿੱਦਾਂ ਕਹਿ ਲਓ ਛੋਟੀਆਂ ਵੀ ਕਰੂੰਗੀ, ਕਈ ਵਾਰੀ ਆਪਾਂ ਨੂੰ ਘੱਟ ਮਿਰਚ ਦੀ ਲੋੜ ਹੁੰਦੀ ਆ, ਅਚਾਰ ਦੀ ਲੋੜ ਹੁੰਦੀ ਆ, ਚਲੋ ਘੱਟ ਲੈਣਾ ਹੁੰਦਾ ਆ, ਤੇ ਜੇ ਮਤਲਬ ਜ਼ਿਆਦਾ ਲੈਣਾ ਹੁੰਦਾ ਤਾਂ ਇਹ ਫਿਰ ਵੱਡੀ ਮਿਰਚ ਉਦੋਂ ਲੈ ਲਈਦੀ ਹੈ, ਹੈ ਨਾ। ਤੇ ਦੋ ਵਰਾਇਟੀਆਂ ਦਾ ਮਤਲਬ ਅਚਾਰ ਕਰ ਦੇਣਾ ਪੂਰਾ ਮੈਂ। ਤੇ ਸਾਰੀਆਂ ਇੱਦਾਂ ਹੀ ਕੱਟ ਲੈਣੀਆਂ, ਤੇ ਜਿਹੜੇ ਬੀਜ ਇਹਦੇ, ਤੇ ਇਹ ਵੀ ਵਿੱਚ ਇਹਦੇ ਮਿਰਚਾਂ 'ਚ ਅਚਾਰ 'ਚ ਪਾ ਲੈਣੇ ਆ, ਤੇ ਤਾਂ ਜੋ ਟੇਸਟੀ ਜਿਹਾ ਅਚਾਰ ਹੋਊਗਾ। ਤੇ ਸਾਰੀਆਂ ਕੱਟ ਲੈਣੀਆਂ ਇੱਦਾਂ ਹੀ ਮੈਂ, ਇਹ ਡੰਡੀਆਂ ਲਾ ਵੀ ਸਕਦੇ ਆ। ਦੇਖੋ ਜੀ, ਅਚਾਰ ਆਪਣੇ ਘਰ ਵਿੱਚ ਅੰਬ ਦਾ, ਨਿੰਬੂ ਦਾ, ਮਿਰਚਾਂ ਦਾ, ਹੈ ਨਾ, ਜਾਣੀ ਕਿੰਨੀਆਂ ਵਰਾਇਟੀਆਂ ਹੁੰਦੀਆਂ ਅਚਾਰ ਦੀਆਂ। ਅਚਾਰ ਤਾਂ ਆਪਣੇ ਘਰ ਜ਼ਰੂਰੀ ਚਾਹੀਦਾ ਹੈ ਨਾ। ਕਹਿੰਦੇ ਹੁੰਦੇ ਨਾ, ਕਈ ਵਾਰ ਦਾਲ ਸਬਜ਼ੀ ਨਹੀਂ ਹੁੰਦੀ ਹੈਗੀ ਤਾਂ ਅਚਾਰ ਨਾਲ ਰੋਟੀ ਖਾ ਕੇ ਟਾਈਮ ਪਾਸ ਕਰ ਲਓ ਜਾਂ ਕਿੱਦਾਂ ਵੀ ਹੈਗਾ, ਹੈ ਨਾ। ਤੇ ਅਚਾਰ ਇੱਕ ਬਹੁਤ ਵਧੀਆ, ਜਿੱਦਾਂ ਕਹਿ ਲਓ ਪੱਕੀ ਸਬਜ਼ੀ ਆ ਇਹ ਅਚਾਰ ਦੀ, ਤੇ ਆਪਣੇ ਘਰ ਇਹ ਹੋਣਾ ਚਾਹੀਦਾ ਆ। ਤੇ ਹਜੇ ਅੰਬੀਆਂ ਤਾਂ ਘੱਟ ਹੀ ਬਾਜ਼ਾਰ 'ਚ ਆਈਆਂ, ਹਜੇ ਨਹੀਂ ਆਈਆਂ ਹੈਗੀਆਂ। ਤੇ ਅੰਬੀਆਂ ਦਾ ਅਚਾਰ ਵੀ ਬਹੁਤ ਖੱਟਾ ਮਿੱਠਾ ਟੇਸਟੀ ਜਿਹਾ ਲੱਗਦਾ ਹੁੰਦਾ ਅੱਜ ਕੱਲ੍ਹ। ਉਹਨਾਂ ਦੀ ਚਟਣੀ ਅੰਬੀਆਂ ਦੀ। ਤੇ ਆਹ ਥੋੜ੍ਹੀ ਥੋੜ੍ਹੀ ਸਮੈਲ ਤਾਂ ਆਉਂਦੀ ਆ ਮਿਰਚਾਂ ਵਿੱਚੋਂ, ਜਿੱਦਾਂ ਸਮੈਲ ਆਉਂਦੀ ਹੈ ਇਹਦੀ, ਧੋ ਕੇ ਰੱਖੋ ਤਾਂ। ਤਾਂ ਦੇਖੋ, ਦੋ ਫਾੜ ਹੋ ਗਈਆਂ ਮਿਰਚਾਂ। ਤੇ ਕੁਛ ਕੁ ਮਿਰਚਾਂ ਮੈਂ ਇੱਦਾਂ ਕੱਟ ਕਰੂੰਗੀ ਕੈਂਚੀ ਦੇ ਨਾਲ, ਛੋਟੀ ਮਿਰਚ। ਤੇ ਅਚਾਰ ਆਪਾਂ ਨੂੰ ਹਰੇਕ ਵੈਰਾਈਟੀ ਦਾ ਰੱਖਣਾ ਚਾਹੀਦਾ ਹੈ, ਤੇ ਜਿਹੜਾ ਜੀ ਕਰੇ ਉਹੀ ਖਾ ਲਓ। ਤੇ ਸਾਰੀਆਂ ਮਿਰਚਾਂ ਮੈਂ ਇੱਦਾਂ ਹੀ ਕਰ ਲੈਣੀਆਂ। ਤੇ ਸਾਰੀਆਂ ਇੱਦਾਂ ਹੀ ਕਰ ਲੈਣੀਆਂ ਮਿਰਚਾਂ, ਕਰਕੇ ਫਿਰ ਤੜਕਾ ਲਾਉਂਦੇ ਆ ਇਹਨਾਂ ਮਿਰਚਾਂ ਨੂੰ, ਹੈ ਨਾ। ਹਾਂਜੀ, ਮਿਰਚਾਂ ਦੀ ਪੂਰੀ ਮੈਂ ਕਟਿੰਗ ਕਰ ਲਈ ਹੈ, ਸਾਰੀਆਂ ਹੀ ਹੋ ਗਈਆਂ ਤਿਆਰ ਮੇਰੀਆਂ ਮਿਰਚਾਂ ਅਚਾਰ ਪਾਉਣ ਵਾਸਤੇ। ਅਤੇ ਇੱਧਰ ਜਿਹੜਾ ਮਟੀਰੀਅਲ ਲਿਆ ਮੈਂ, ਤਾਂ ਆਹ ਲਈ ਆ ਸਰ੍ਹੋਂ ਅਤੇ ਆਹ ਲੂਣ ਲੈ ਲਿਆ। ਲੂਣ ਵੈਸੇ ਜ਼ਿਆਦਾ ਚੰਗਾ ਵਧੀਆ ਹੁੰਦਾ ਆ। ਅਤੇ ਆਹ ਥੋੜ੍ਹੀ ਜਵੈਣ ਲੈ ਲਈ ਆ, ਵੱਡਾ ਇੱਕ ਚਮਚਾ ਲਿਆ ਆ, ਅਤੇ 2 ਚਮਚੇ ਮੈਂ ਸੌਂਫ ਦੇ ਲਏ ਆ। ਆਹ ਹਲਦੀ ਆ, ਆਹ ਜੀਰਾ ਆ ਅਤੇ ਆਹ ਸਰ੍ਹੋਂ ਦਾ ਤੇਲ ਆ, ਜਿਹਨੂੰ ਮਸਟਰਡ ਆਇਲ ਕਹਿ ਦਿੰਦੇ ਨਾ। ਤਾਂ ਹੁਣ ਜਿਹੜੇ ਸੁੱਕੇ ਮਸਾਲੇ ਆ ਉਹਨਾਂ ਨੂੰ ਥੋੜ੍ਹਾ ਭੁੰਨਾਂਗੇ, ਸੇਕ ਲਵਾਵਾਂਗੇ। ਅਤੇ ਆਹ ਦੇਖੋ ਜੀ, ਹਲਕੇ ਹਲਕੇ ਸੇਕ 'ਤੇ ਭੁੰਨਣਾ ਇਹਨਾਂ ਨੂੰ। ਅਤੇ ਆਹ ਮੈਂ ਪਾਤੀ ਸਰ੍ਹੋਂ ਦੇ ਦਾਣੇ, ਅਤੇ ਬਹੁਤੇ ਸੇਕ ਨਹੀਂ, ਮਤਲਬ ਫੁੱਲ ਨਹੀਂ ਕਰਨਾ ਹੈਗਾ ਗੈਸ ਨੂੰ। ਆਹ ਪਾਤਾ ਜੀਰਾ। ਨਾ ਸਾੜਨੇ ਆ ਅਤੇ ਨਾ ਭੁੰਨਣੇ ਆ ਇਹ ਜ਼ਿਆਦਾ, ਤਾਂ ਨੋਰਮਲ ਜਿਹੇ ਰੱਖਣੇ ਆ, ਨੋਰਮਲ ਸੇਕ 'ਤੇ। ਅਤੇ ਆਹ ਸਰ੍ਹੋਂ ਵੀ ਪਾ, ਸੋਰੀ, ਪਾਤੀ ਸੌਂਫ ਵੀ ਨਾਲ। ਅਤੇ ਹਲਕਾ ਹਲਕਾ ਉਹਨੂੰ ਭੁੰਨਣਾ ਇਹਨਾਂ ਨੂੰ ਥੋੜ੍ਹਾ, ਜਿਹੜਾ ਕੱਚਾਪਨ ਆ ਉਹ ਪੱਕਾ ਮਤਲਬ ਹੋ ਜਾਵੇ, ਕਰੰਚੀ ਜਿਹਾ ਹੋ ਜਾਵੇ, ਹੈ ਨਾ, ਜਿਹੜਾ ਟੇਸਟ ਅਚਾਰ 'ਚ ਸੋਹਣਾ ਆਵੇ, ਵਧੀਆ ਆਵੇ। ਅਤੇ ਇਹਨੂੰ ਇੱਦਾਂ ਹੀ ਭੁੰਨ ਲੈਣਾ ਹੌਲੀ ਹੌਲੀ, ਅਤੇ ਵੈਸੇ ਸਾੜਨਾ ਨਹੀਂ ਹੈਗਾ, ਨੋਰਮਲ ਜਿਹਾ ਰੱਖਣਾ। ਚਲੋ ਇਹਨੂੰ ਭੁੰਨ ਲਈਏ। ਦੇਖੋ, ਆਹ ਤੁਹਾਨੂੰ ਤੜਕ ਤੱਕ ਦੀ ਆਵਾਜ਼ ਸੁਣਦੀ ਹੋਊਗੀ, ਇਹਦਾ ਮਤਲਬ ਵੀ ਇਹ ਭੁੱਜਣਾ ਸ਼ੁਰੂ ਹੋ ਗਿਆ ਆ। ਅਤੇ ਸਾੜਨਾ ਨਹੀਂ ਹੈਗਾ ਬਹੁਤਾ, ਨੋਰਮਲ ਜਿਹਾ ਰੱਖਣਾ ਇਹਨੂੰ। ਹਾਂਜੀ, ਮੈਂ ਗੈਸ ਕਰਤਾ ਬੰਦ ਇਹਦਾ ਹੁਣ ਮਸਾਲੇ ਦਾ, ਅਤੇ ਥੋੜ੍ਹਾ ਸੇਕ ਲੱਗ ਗਿਆ, ਬਹੁਤਾ ਨਹੀਂ ਸਾੜਨਾ ਹੈਗਾ। ਹੁਣ ਇਹਨੂੰ ਕੁੰਡੇ ਘੁੱਟਣੇ ਵਿੱਚ ਕੁੱਟਣਾ ਆ ਥੋੜ੍ਹਾ ਥੋੜ੍ਹਾ, ਜ਼ਿਆਦਾ ਨਹੀਂ ਇਹਨੂੰ ਕਰਨਾ ਹੈਗਾ। ਅਤੇ ਆਹ ਦੇਖੋ, ਸੇਕ ਲੱਗ ਗਿਆ, ਥੋੜ੍ਹੀ ਸਮੈਲ ਸੋਹਣੀ ਆਉਣ ਲੱਗ ਪਈ ਵਿੱਚੋਂ ਇਹਦੇ, ਅਤੇ ਇੱਦਾਂ ਹੀ ਅਚਾਰ ਵਿੱਚੋਂ ਸਮੈਲ ਆਊਗੀ, ਅਤੇ ਸਮੈਲ ਆਉਣ ਨਾਲ ਫਿਰ ਟੇਸਟ ਵੀ ਵਧੀਆ ਆਊਗਾ। ਅਤੇ ਆਪਾਂ ਬਸ ਹਲਕੇ ਹਲਕੀ ਫਲੇਮ 'ਤੇ ਇਹਨੂੰ ਇੱਦਾਂ ਭੁੱਜ ਗਿਆ, ਸਮੈਲ ਆ ਗਈ ਤਾਂ ਹੋ ਗਿਆ ਓਕੇ। ਹੁਣ ਕੁੰਡੇ ਘੋਟਣੇ 'ਚ ਇਹਨੂੰ ਕੁੱਟਦੇ ਹਾਂ ਫੜ ਕੇ, ਥੋੜ੍ਹਾ ਬਹੁਤਾ ਦਰਦਰਾ ਜਿਹਾ ਕਰਦੇ ਹਾਂ। ਇਹਦੀ ਚਟਣੀ ਬਹੁਤ ਸੋਹਣੀ ਸਵਾਦ ਬਣਦੀ ਆ। ਅਤੇ ਕਈ ਤਾਂ ਮੇਰੀਆਂ ਭੈਣਾਂ ਵੀਰ ਬਣਾ ਲੈਂਦੇ ਮਿਕਸੀ ਵਿੱਚ, ਮਸ਼ੀਨ ਜਿਹੇ ਵਿੱਚ, ਅਤੇ ਉਹ ਨਹੀਂ ਵਧੀਆ ਲੱਗਦੀ, ਇਹਦੇ ਵਿੱਚ ਚਟਣੀ ਬਹੁਤ ਵਧੀਆ ਹੁੰਦੀ ਆ। ਅਤੇ ਇਹਨੂੰ ਮੈਂ ਹਲਕਾ ਹਲਕਾ ਹੁਣ ਨਾ ਕੁੱਟੂੰਗੀ।
ਤੇ ਬਹੁਤਾ ਨਹੀਂ ਜਿੱਦਾਂ ਕੁੱਟਣਾ ਹੈਗਾ, ਥੋੜ੍ਹਾ ਬਹੁਤਾ ਦਰਦਰਾ ਜਿਹਾ ਕਰਨਾ ਆ ਤਾਂ ਜੋ ਟੇਸਟ ਆਵੇ ਵਧੀਆ ਜਿਹਾ, ਹੈ ਨਾ। ਤੇ ਇੱਦਾਂ ਹੀ ਕੁੱਟ ਲੈਣਾ ਸਾਰਾ ਹੀ। ਦੇਖੋ ਜੀ, ਭੁੱਜਿਆ ਹੋਇਆ ਇੱਕਦਮ ਹੀ ਮਤਲਬ ਕੁੱਟਿਆ ਜਾਂਦਾ ਆ ਮਸਾਲਾ ਇਹ। ਤੇ ਬਹੁਤਾ ਨਹੀਂ ਪੀਸਣਾ ਨਹੀਂ, ਬਰੀਕ ਨਹੀਂ ਕਰਨਾ ਬਹੁਤਾ ਇਹ। ਹਾਂਜੀ, ਮਸਾਲਾ ਮੈਂ ਦਰੜ ਫਰੜ ਜਿਹਾ ਕਰਕੇ ਰੱਖ ਲਿਆ ਤੇ ਕੜਾਹੀ 'ਚ ਪਾਤਾ ਤੇਲ, ਮਸਟਰਡ ਤੇਲ, ਹੈ ਨਾ। ਤੇ ਹੁਣ ਪਾ ਦੇਣੇ ਵਿੱਚ ਇਹਦੇ ਵਿੱਚ ਮਿਰਚਾਂ। ਤੇ ਥੋੜ੍ਹਾ ਗਰਮ ਹੋ ਜਾਵੇ ਤੇ ਫਿਰ ਵਧੀਆ ਹੋ ਜਾਊਗਾ। ਦੇਖੋ ਜੀ, ਮਿਰਚਾਂ ਗਿੱਲੀਆਂ ਨਾ ਹੋਣ ਤਾਂ ਫਿਰ ਖਰਾਬ ਹੋ ਜਾਂਦੀਆਂ, ਤੇ ਇੱਕਦਮ ਸੁੱਕੀਆਂ ਹੋਣੀਆਂ ਚਾਹੀਦੀਆਂ ਤਾਂ ਫਿਰ ਕੁਛ ਨਹੀਂ ਹੁੰਦਾ ਇਹਨਾਂ ਨੂੰ, ਇੱਕਦਮ ਵਧੀਆ ਰਹਿੰਦੀਆਂ ਤੇ ਬਿਲਕੁਲ ਅਚਾਰ ਖਰਾਬ ਨਹੀਂ ਹੁੰਦਾ ਹੈਗਾ ਤੇ ਖਾਣ ਨੂੰ ਬਹੁਤ ਟੇਸਟ ਹੁੰਦਾ ਹੈ। ਤੇ ਹੋ ਗਿਆ ਗਰਮ ਹੁਣ ਮਸਟਰਡ ਆਇਲ, ਤੇ ਹੁਣ ਪਾਉਂਦੇ ਆ ਮਿਰਚਾਂ। ਤੇ ਮਿਰਚਾਂ ਪਾ ਦਿੱਤੀਆਂ ਮੈਂ ਕੜਾਹੀ 'ਚ ਹੁਣ। ਇਹਨਾਂ ਨੂੰ ਹਲਕਾ ਹਲਕਾ ਭੁੰਨਣਾ ਆ ਤੇ ਬਹੁਤਾ ਇਹਨਾਂ ਨੂੰ ਜਿੱਦਾਂ ਕਹਿ ਲਓ ਵੀ ਸੇਕ ਨਹੀਂ ਲਾਉਣਾ ਹੈਗਾ ਵੀ ਜਿਹੜਾ ਮੁਰਝਾ ਜਾਣਾ। ਇਹ ਕਰੰਚੀ ਕਰੰਚੀ ਹੋਣੀ ਚਾਹੀਦੀ, ਖਾਣ ਵਿੱਚ ਬਹੁਤ ਟੇਸਟੀ ਚਾਹੀਦੀ ਹੈ ਨਾ। ਜੇ ਆਪਾਂ ਜ਼ਿਆਦਾ ਸੇਕ ਲਵਾ ਲੈਂਦੇ ਹਾਂ, ਫਿਰ ਇਹ ਮੁਰਝਾ ਜਾਂਦੀਆਂ ਤੇ ਫਿਰ ਉਹ ਨਹੀਂ ਸੀ ਮਤਲਬ ਟੇਸਟ ਹੁੰਦਾ ਹੈਗਾ। ਥੋੜ੍ਹਾ ਖਾਣ ਵਿੱਚ ਵੀ ਕਰੰਚੀ ਜਾਵੇ ਟੇਸਟ ਨਾ, ਤੇ ਫਿਰ ਵਧੀਆ ਲੱਗਦਾ ਆ। ਤੇ ਜਿਹੜੇ ਇਹਨਾਂ ਦੇ ਬੀਜ ਆਉਂਦੇ ਆ ਬਾਹਰ, ਤੇ ਇਹਦੇ ਕਰਕੇ ਥੋੜ੍ਹਾ ਮੈਂ ਨਾ ਰੱਖੂੰਗੀ ਢੱਕਣ ਉੱਪਰ ਇਹਦੇ, ਵੀ ਅੱਖਾਂ 'ਚ ਵੀ ਭੜਕੇ ਪੈ ਸਕਦੇ ਆ। ਥੋੜ੍ਹਾ ਸੇਕ ਲਵਾ ਦੇਣਾ ਤੇ ਇਹਨੂੰ ਤੇ ਢੱਕਣ ਮੈਂ ਰੱਖਤਾ ਹੁਣ। ਤੇ ਫਿਰ ਕਈ ਤਾਂ ਵੈਸੇ ਜਿਹੜਾ ਹੁਣ ਮਸਾਲਾ ਮੈਂ ਪੀਸਿਆ ਆ ਤੇ ਇਹਦੇ ਵਿੱਚ ਸਾਰਾ ਕੁਝ ਮਿਕਸ ਮਿਕਸ ਕਰਕੇ ਤੇ ਸੇਕ ਨਹੀਂ ਲਵਾਉਂਦੇ ਹੈਗੇ ਮਿਰਚਾਂ ਨੂੰ, ਤੇ ਇੱਦਾਂ ਹੀ ਮਤਲਬ ਮਿਕਸ ਕਰਕੇ ਮਸਾਲਾ ਵਿੱਚ ਉਹਦੇ ਮਿਰਚਾਂ 'ਚ ਮਿਕਸ ਕਰਕੇ ਤੇ ਡੱਬੇ 'ਚ ਪਾ ਲੈਂਦੇ ਆ। ਕਈ ਸੇਕ ਲਵਾ ਲੈਂਦੇ, ਪਰ ਨਹੀਂ, ਸੇਕ ਲਵਾ ਕੇ ਵਧੀਆ ਰਹਿੰਦੀਆਂ ਨਾ ਮਿਰਚਾਂ। ਤੇ ਦੇਖੋ, ਸਮੈਲ ਵੀ ਬਹੁਤ ਸੋਹਣੀ ਆਉਣ ਡਈ ਆ। ਜਿੰਨੀ ਸਮੈਲ ਵਧੀਆ ਤਾਂ ਉਨੇ ਖਾਣ ਨੂੰ ਵਧੀਆ ਹੋਊ। ਥੋੜ੍ਹਾ ਭਾਫ ਨਿਕਲ ਜਵੇ ਤਾਂ ਵਧੀਆ। ਹਾਂਜੀ, ਮਿਰਚਾਂ ਮੇਰੀਆਂ ਬਣ ਕੇ ਹੋ ਗਈਆਂ ਤਿਆਰ ਤੇ ਇਹਨੂੰ ਮੈਂ ਥੋੜ੍ਹਾ ਸੇਕ ਲਵਾ ਲਿਆ, ਜ਼ਿਆਦਾ ਨਹੀਂ ਲਵਾਇਆ ਹੈਗਾ। ਤੇ ਫਿਰ ਜਦੋਂ ਜ਼ਿਆਦਾ ਲਵਾਉਂਦੇ ਹਾਂ ਤਾਂ ਫਿਰ ਸਹੀ ਨਹੀਂ ਹੁੰਦਾ ਹੈਗਾ, ਤੇ ਥੋੜ੍ਹਾ ਕੱਚੇਪਨ ਦਾ ਟੇਸਟ ਆਉਣਾ ਚਾਹੀਦਾ ਤਾਂ ਫਿਰ ਵਧੀਆ ਲੱਗਦਾ। ਤੇ ਹੁਣ ਆਪਾਂ ਇਹ 'ਚ ਮਸਾਲੇ ਕਰਦੇ ਹਾਂ ਮਿਕਸ। ਤੇ ਆ ਜਿਹੜਾ ਮੈਂ ਭੁੰਨਿਆ ਸੀਗਾ ਮਸਾਲਾ ਸਾਰਾ ਕੁਛ, ਤੇ ਇਹ ਪਾ ਦੇਣਾ ਵਿੱਚ ਇਹਦੇ।
ਤੇ ਮਿਰਚਾਂ ਦਾ ਅਚਾਰ ਹੋ ਜਾਣਾ ਆਪਣਾ ਤਿਆਰ ਹੌਲੀ ਹੌਲੀ ਹੁਣ। ਦੇਖੋ ਜੀ, ਸਮੈਲ ਤਾਂ ਬਹੁਤ ਸੋਹਣੀ ਆਉਣ ਡਈ ਆ ਔਰ ਖਾਣ 'ਚ ਵੀ ਇੱਦਾਂ ਵਧੀਆ ਲੱਗਦਾ ਆ। ਤੇ ਆ ਦੇਖੋ ਹਲਦੀ, ਜਿਹੜੇ ਆਪਣੇ ਬਹੁਤ ਮਤਲਬ ਰੋਜ਼ਮੱਰਾ ਜ਼ਿੰਦਗੀ 'ਚ ਕੰਮ ਆਉਂਦੀ ਆ। ਤੇ ਆ ਦੇਖੋ ਲੂਣ, ਇਹ ਥੋੜ੍ਹਾ ਮੈਂ ਜ਼ਿਆਦਾ ਹੀ ਪਾਉਂਗੀ ਕਿ ਉਹ ਲੂਣ ਜ਼ਿਆਦਾ ਪਾਈਏ ਤਾਂ ਫਿਰ ਕਹਿੰਦੇ ਹੁੰਦੇ ਅਚਾਰ ਖਰਾਬ ਨਹੀਂ ਹੁੰਦਾ। ਤੇ ਹੁਣ ਕਰ ਦਈਏ ਮਿਕਸ ਇਹਨੂੰ, ਤੇ ਥੋੜ੍ਹਾ ਠੰਡਾ ਹੋਊ ਤਾਂ ਫਿਰ ਡੱਬੇ 'ਚ ਪਾਉਂਦੇ ਆ ਇਹਨੂੰ, ਕਿਉਂਕਿ ਗਰਮ ਬਹੁਤ ਆ। ਤੇ ਮੇਰਾ ਟੇਸਟੀ ਟੇਸਟੀ ਅਚਾਰ ਬਣ ਕੇ ਹੋ ਗਿਆ ਤਿਆਰ। ਦੇਖੋ ਜੀ, ਸਮੈਲ ਤਾਂ ਬਹੁਤ ਸੋਹਣੀ ਆਉਂਦੀ, ਖਾਣ 'ਚ ਵੀ ਓਨਾ ਟੇਸਟੀ ਲੱਗੂਗਾ। ਤੇ ਜਿੱਥੇ ਦੋ ਰੋਟੀਆਂ ਖਾਣੀਆਂ ਨਾ, ਉੱਥੇ ਚਾਰ ਰੋਟੀਆਂ ਖਾ ਹੋ ਸਕਣਗੀਆਂ। ਵੀ ਅਚਾਰ ਇੰਨਾ ਟੇਸਟੀ ਲੱਗਦਾ ਬਣਿਆ, ਤੇ ਬਣਿਆ ਵੀ ਹੋਊਗਾ, ਮੈਨੂੰ ਜਿੱਥੇ ਤੱਕ ਵਿਸ਼ਵਾਸ ਆ ਵਧੀਆ ਹੋਊਗਾ। ਤੇ ਆਪਾਂ ਡੱਬੇ 'ਚ ਪਾ ਕੇ ਇਹਨੂੰ ਹੋਰ ਮਤਲਬ ਤੇਲ ਪਾਵਾਂਗੇ ਵਿੱਚ ਇਹਦੇ। ਤੇ ਇਹਦੇ ਵਿੱਚ ਹਿੰਗ ਵੀ ਪੈ ਜਾਂਦੀ ਹੈ, ਵੈਸੇ ਮੈਂ ਪਾਈ ਨਹੀਂ, ਗਰਮੀ ਤਾਂ ਅੱਗੇ ਬਹੁਤ ਆ, ਉਹ ਮੈਂ ਸਕਿੱਪ ਕਰਤੀ ਹਿੰਗ ਨੂੰ। ਤੇ ਹੋਰ ਸਾਰਾ ਮਟੀਰੀਅਲ ਪਾ ਲਿਆ ਤੇ 2 ਕੁ ਮਿੰਟ ਬਾਅਦ ਠੰਡਾ ਹੋਊਗਾ ਫਿਰ, ਤੇ ਫਿਰ ਇਹਨੂੰ ਪਾਉਂਦੇ ਆ ਡੱਬੇ 'ਚ ਨਾ। ਹਾਂਜੀ, ਟੇਸਟੀ ਟੇਸਟੀ ਮਿਰਚਾਂ ਦਾ ਅਚਾਰ ਬਣ ਕੇ ਮੇਰਾ ਹੋ ਗਿਆ ਤਿਆਰ ਤੇ ਠੰਡਾ ਤਕਰੀਬਨ ਹੋ ਹੀ ਗਿਆ ਹੁਣ। ਤੇ ਇਹਨੂੰ ਮੈਂ ਹੁਣ ਇਸ ਕੰਟੇਨਰ 'ਚ ਪਾ ਕੇ ਰੱਖ ਲੂੰਗੀ, ਕਿਉਂ ਸੇਫ ਹੁੰਦਾ ਆ। ਤੇ ਅਚਾਰ ਦਾ ਬਹੁਤ ਪਰਹੇਜ਼ ਰੱਖਣਾ ਪੈਂਦਾ ਆ ਤੇ ਆਪਾਂ ਨੂੰ ਆਟੇ ਵਾਲਾ ਤੋਂ ਵੀ ਬਚਾਉਣਾ ਪੈਂਦਾ ਆ। ਤੇ ਹੋਰ ਮੇਰੀਆਂ ਭੈਣਾਂ ਬਹੁਤ ਸਿਆਣੀਆਂ ਆ, ਸਾਰਾ ਉਹਨਾਂ ਨੂੰ ਪਤਾ ਆ ਵੀ ਕਿੱਦਾਂ ਅਚਾਰ ਰੱਖਣਾ, ਕਿੱਦਾਂ ਨਹੀਂ ਹੈਗਾ ਨਾ। ਤੇ ਹੁਣ ਮੈਂ ਇਹਨੂੰ ਭਰ ਲੈਣਾ ਸਾਰੇ ਨੂੰ, ਤੇ ਭਰ ਕੇ ਫਿਰ ਇਹਦੇ ਵਿੱਚ ਮੈਂ ਹੋਰ ਮਤਲਬ ਤੇਲ ਪਾ ਦੂੰਗੀ, ਹੈ ਨਾ। ਤੇ ਪਾਉਣਾ ਵੀ ਚਾਹੀਦਾ ਆ, ਤੇ ਤੇਲ ਨਾਲ ਅਚਾਰ ਹੁੰਦਾ ਤੇ ਲੂਣ ਦੇ ਨਾਲ ਹੁੰਦਾ ਆ, ਤੇ ਉੱਦਾਂ ਅਚਾਰ ਖਰਾਬ ਹੋ ਜਾਂਦਾ, ਕਿ ਅਚਾਰ ਹੋਣਾ ਬਹੁਤ ਜ਼ਰੂਰੀ ਹੁੰਦਾ ਆ। ਤੇ ਦੇਖੋ ਜੀ, ਥੋੜ੍ਹੀ ਬਹੁਤੀ ਹਾਂ ਮਿਹਨਤ ਕਰਕੇ ਤੇ ਇੰਨਾ ਸੁੱਖ ਹੋ ਜਾਂਦਾ ਬਾਅਦ 'ਚੋਂ। ਤੇ ਜਦੋਂ ਜੀਅ ਕਰੇ, ਚਾਹੇ ਉੱਦਾਂ ਰੋਟੀ ਖਾਣੀ ਚਾਹ ਦੇ ਨਾਲ ਤੇ ਚਾਹੇ ਦਾਲ ਸਬਜ਼ੀ ਨਾਲ, ਤੇ ਅਚਾਰ ਲੈ ਹੋ ਜਾਂਦਾ ਆ ਤੇ ਬਹੁਤ ਸੌਖਾ ਰਹਿੰਦਾ ਆ। ਤੇ ਅਚਾਰ ਹੋਣਾ ਘਰ ਬਹੁਤ ਜ਼ਰੂਰੀ ਆ। ਤੇ ਮੈਂ ਤਾਂ ਹੁਣ ਟੇਸਟ ਕਰੂੰਗੀ ਤੇ ਮੈਨੂੰ ਤਾਂ ਬਹੁਤ ਸੋਹਣੀ ਸਮੈਲ ਆਈ ਜਾਂਦੀ ਆ, ਤੇ ਦੇਖਣ ਨੂੰ ਵੀ ਅਚਾਰ ਠੀਕ ਲੱਗਦਾ ਆ ਤੇ ਖਾਣ ਨੂੰ ਤੋਂ ਇਹ ਤੋਂ ਵੱਧ ਹੋਊਗਾ। ਤੇ ਚਲੋ ਜੀ, ਅੱਜ ਦੇ ਬਲੌਗ ਦਾ ਇੱਥੇ ਐਂਡ ਕਰਦੇ ਹਾਂ ਤੇ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਹੱਸਦੇ ਰਹੋ, ਵਸਦੇ ਰਹੋ ਸਾਰਿਆਂ ਨੂੰ। ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ। ਆਹ ਦੇਖੋ ਜੀ, ਹੁਣ ਮੈਂ ਤੇਲ ਪਾਤਾ ਵਿੱਚ ਇਹਦੇ, ਤੇ ਤੇਲ ਦੀ ਕਮੀ ਨਹੀਂ ਹੋਣੀ ਚਾਹੀਦੀ ਅਚਾਰ ਨੂੰ। ਵਾਹਿਗੁਰੂ ਤੁਹਾਨੂੰ ਤੰਦਰੁਸਤੀਆਂ ਬਖਸ਼ੇ ਸਾਰਿਆਂ ਨੂੰ। ਹੱਸਦੇ ਰਹੋ, ਵਸਦੇ ਰਹੋ। Sat shree akal ਸਾਰਿਆਂ ਨੂੰ। Bye bye, good bye.